ਫਿਰੋਜ਼ਪੁਰ ਅੰਦਰ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਅਤੇ ਲਗਾਤਾਰ ਹੀ ਲੁਟੇਰਿਆਂ ਵੱਲੋਂ ਸ਼ਹਿਰ ਦੇ ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਤਾਜ਼ੀ ਘਟਨਾ ਇੱਕ ਫਾਸਟ ਫੂਡ ਦਾ ਕੰਮ ਕਰਨ ਵਾਲੇ ਨੌਜਵਾਨ ਨਾਲ ਵਾਪਰੀ ਹੈ, ਜਿਸ ਨੂੰ ਲੁਟੇਰਿਆਂ ਨੇ ਲੁੱਟ ਦਾ ਸ਼ਿਕਾਰ ਜਿਹੜਾ ਉਹ ਬਣਾਇਆ। ਮੌਕੇ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਸੀਸੀਟੀਵੀ ਤਸਵੀਰ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਲੁਟੇਰੇ ਇਸ ਨੌਜਵਾਨ ਨੂੰ ਲੁੱਟ ਦਾ ਸ਼ਿਕਾਰ ਜਿਹੜਾ ਉਹ ਬਣਾ ਰਹੇ ਆ। ਉਧਰ ਫਿਰੋਜ਼ਪੁਰ ਦੇ ਥਾਣਾ ਸਿਟੀ ਪਹੁੰਚੇ ਪੀੜਤ ਜਗਪ੍ਰੀਤ ਨੇ ਦੱਸਿਆ ਕਿ ਉਹ ਫਿਰੋਜ਼ਪੁਰ ਦੇ ਥਾਣਾ ਸਿਟੀ ਦੇ ਸਾਹਮਣੇ ਮਾਰਕੀਟ ਵਿੱਚ ਫਾਸਟ ਫੂਡ ਦੀ ਰੇਹੜੀ ਲਾਉਂਦਾ ਹੈ ਅਤੇ ਰਾਤ ਦੇ ਸਮੇਂ ਉਹ ਘਰ ਵਾਪਸ ਜਾ ਰਿਹਾ ਸੀਗਾ ਤਾਂ ਰਾਸਤੇ ਵਿੱਚ ਲੁਟੇਰਿਆਂ ਨੇ ਉਸ ਨੂੰ ਘੇਰ ਕੇ ਉਸ ਤੇ ਕਾਪਾ ਰੱਖ ਕੇ ਉਸ ਦੇ ਕੋਲੋਂ ਸਾਰੇ ਦਿਨ ਦੀ ਨਗਦੀ ਅਤੇ ਮੋਬਾਈਲ ਫੋਨ ਜਿਹੜਾ ਖੋਹ ਕੇ ਉਹ ਫਰਾਰ ਹੋ ਗਿਆ। ਪੀੜਤ ਵੱਲੋਂ ਇਨਸਾਫ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ ਕਿ ਲੁਟੇਰਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਉਧਰ ਜਦੋਂ ਇਸ ਘਟਨਾ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦਿਆਂ ਡੀਐਸਪੀ ਸੁਖਵਿੰਦਰ ਸਿੰਘ ਨੇ ਕਿਹਾ ਕਿ ਇਹ ਮਾਮਲਾ ਹੁਣ ਹੀ ਉਹਨਾਂ ਦੇ ਧਿਆਨ ਵਿੱਚ ਆਇਆ ਅਤੇ ਉਹ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕਰ ਰਹੇ ਆ ਅਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਜਿਹੜਾ ਉਹ ਕਰ ਲਿਆ ਜਾਵੇਗਾ। ਪਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਗੀ, ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ ਹਨ, ਜਿਸ ਵੱਲ ਪੁਲਿਸ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਤਾਂ ਇਸ ਪੂਰੇ ਮਾਮਲੇ ਤੇ ਪੀੜਤ ਦਾ ਹੋਰ ਕੀ ਕੁਝ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਭਾਜੀ, ਕੀ ਨਾਮ ਕੀ ਤੁਹਾਡਾ?
ਜਗਪ੍ਰੀਤ ਸਿੰਘ।
ਕੀ ਘਟਨਾ ਵਾਪਰੀ, ਕੀ ਗੱਲਬਾਤ ਹੋਈ?
ਸੈਟਰਡੇ ਨਾਈਟ ਮੈਂ ਘਰੇ ਜਾ ਰਿਹਾ ਸੀ, 11, 11:30 ਦਾ ਟਾਈਮ ਸੀ ਤੇ ਰਾਸਤੇ 'ਚ ਦੋ ਅਣਪਛਾਤੇ ਲੋਕਾਂ ਵੱਲੋਂ ਮੇਰੇ ਸਿਰ ਤੇ ਕਾਪਾ ਮਾਰ ਕੇ ਫੋਨ ਤੇ 3000 ਰੁਪਇਆ ਕੈਸ਼ ਖੋਹ ਕੇ ਲੈ ਕੇ ਗਏ ਚਲੇ। ਉਹਨਾਂ ਦੇ ਹੱਥਾਂ ਪਾਈ ਹੋਣ ਕਰਕੇ ਉਹਨਾਂ ਨੇ ਕਿਹਾ ਜਾਂ ਤਾਂ ਜੋ ਕੁਛ ਹੈਗਾ ਦੇ ਦਿਓ ਤੇ ਜੇ ਨਹੀਂ ਦਿੱਤਾ ਤਾਂ ਫਿਰ ਉਹਨਾਂ ਨੇ ਮੇਰੇ ਸਿਰ ਤੇ ਕਾਪਾ ਮਾਰਿਆ, ਫੋਨ ਖੋਇਆ ਤੇ 3000 ਰੁਪਇਆ ਖੋਇਆ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਦੋ ਜਣੇ।
ਕਾਹਦੇ ਤੇ ਸੀਗੇ?
ਉਹ ਪਲਸਰ ਬਾਈਕ ਤੇ ਸੀ, ਬਲੈਕ ਕਲਰ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਰਾਤੀ 11:20 ਕੁ ਦੇ ਨੇੜੇ ਤੇੜੇ ਟਾਈਮ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਫਾਸਟ ਫੂਡ ਦਾ ਕੰਮ ਕਰਦਾ।
ਕਿੱਥੇ?
ਸਿਟੀ ਥਾਣੇ ਦੇ ਬਿਲਕੁਲ ਸਾਹਮਣੇ।
ਤਾਂ ਪੁਲਿਸ ਕੰਪਲੇਂਟ ਕੀਤੀ ਗਈ?
ਪੁਲਿਸ ਕੰਪਲੇਂਟ ਕੀਤੀ ਹੈ ਜੀ।
ਤਾਂ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹੀ ਹੈ ਕਿ ਮੇਰਾ ਫੋਨ ਵਾਪਸ ਦਿੱਤਾ ਜਾਵੇ, ਮੇਰਾ 3000 ਰੁਪਇਆ ਜਿਹੜਾ ਕੈਸ਼ ਉਹ ਵੀ ਵਾਪਸ ਦਿੱਤਾ ਜਾਵੇ। ਬਸ ਹੋਰ ਇਹਦੇ ਇਲਾਵਾ ਤਾਂ ਕੋਈ ਮੰਗ ਨਹੀਂ। ਬਸ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ, ਕਿਉਂਕਿ ਫਿਰੋਜ਼ਪੁਰ 'ਚ ਇਹੋ ਜਿਹੀਆਂ ਵਾਰਦਾਤਾਂ ਬਹੁਤ ਵੱਧ ਚੁੱਕੀਆਂ ਹੋਈਆਂ ਨੇ। ਫਿਰੋਜ਼ਪੁਰ ਦੇ ਬਹੁਤ ਮਾੜੇ ਹਾਲਾਤ ਹੋ ਚੁੱਕੇ ਹੋਏ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਜਲਦੀ ਤੋਂ ਜਲਦੀ ਆਪਣੀ ਕਾਰਵਾਈ ਕਰਨ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਕੇ ਤੇ ਮੇਰੀਆਂ ਜੋ ਵੀ ਮੰਗਾਂ ਪੂਰੀਆਂ ਕੀਤੀਆਂ। ਬਸ ਇਹੀ।
ਸਰ, ਇੱਕ ਲੁੱਟ ਖੋਹ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਕੀ ਹੈ ਆਪਣਾ ਮਾਮਲਾ?
ਇਹ ਲੁੱਟ ਖੋਹ ਦਾ ਮਾਮਲਾ ਨਹੀਂ ਹੈ। ਇੱਕ ਅੱਜ ਹੀ ਜਗਪ੍ਰੀਤ ਨਾਂ ਦਾ ਇੱਕ ਲੜਕਾ ਥਾਣੇ ਆਇਆ, ਜਿਹਨੇ ਦੱਸਿਆ ਕਿ ਮੇਰੇ ਨਾਲ ਥੋੜ੍ਹੇ ਦਿਨ ਪਹਿਲਾਂ ਸੈਟਰਡੇ ਲੜਾਈ ਹੋਈ ਸੀ ਤੇ ਜੋ ਕਿ ਉਹ ਕਿਤੇ ਹਸਪੀਟਲ ਵੀ ਨਹੀਂ ਗਿਆ, ਕੁਝ ਵੀ ਨਹੀਂ ਹੋਇਆ, ਬਟ ਉਹ ਕਹਿੰਦਾ ਮੇਰੇ ਗੰਭੀਰ ਸੱਟਾਂ ਲੱਗੀਆਂ। ਉਹਦੀ ਐਪਲੀਕੇਸ਼ਨ ਲੈ ਲਈ ਹੈ, ਉਹਦੇ ਉੱਤੇ ਅਸੀਂ ਆਪਦੀ ਤਫਤੀਸ਼ ਕਰਕੇ ਦੇਖਦੇ ਹਾਂ ਵੀ what is the reality, that's all.
CCTV ਦੱਸ ਰਹੇ ਆ ਵੀ ਸਾਹਮਣੇ ਆਈ।
ਹੁਣੇ ਆਇਆ ਜੀ, ਤੁਹਾਡੇ ਆਉਣ ਤੋਂ 10 ਮਿੰਟ ਪਹਿਲੇ ਆਇਆ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਅਸੀਂ ਇੱਕ ਟੀਮ ਭੇਜਤੀ ਹੈ ਤੇ ਦੇਖਦੇ ਹਾਂ ਕੀ what is the reality.
ਬਣਦੀ ਕਾਰਵਾਈ?
ਡੈਫੀਨਿਟਲੀ ਜੀ, ਕਿਉਂ ਨਹੀਂ, ਜਿਹੜੀ ਕਾਨੂੰਨ ਦੇ ਦਾਇਰੇ 'ਚ ਜਿਹੜੀ ਵੀ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕੀਤੀ ਜਾਏ। Thank you.